ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਪਿੰਡ ਘੁੰਮਣ ਖੁਰਦ ਦਾ ਹੀ ਇੱਕ ਪ੍ਰੇਮੀ ਬਲਦੇਵ ਸਿੰਘ, ਜੋ ਬਾਅਦ ਵਿੱਚ ਪ੍ਰਿੰਸੀਪਲ ਬਲਦੇਵ ਸਿੰਘ ਦੇ ਨਾਮ ਨਾਲ ਜਾਣਿਆ ਜਾਂਦਾ ਸੀ, 12ਵੀਂ ਜਮਾਤ ਵਿੱਚ ਪੜ੍ਹਦਾ ਸੀ। ਉਸ ਪਿੰਡ ਵਿੱਚ ਬਿਜਲੀ ਤਾਂ ਲੱਗੀ ਸੀ, ਪਰ ਇਹਨਾਂ ਦੇ ਘਰ ਬਿਜਲੀ ਨਹੀਂ ਸੀ, ਕਿਉਂਕਿ ਉਦੋਂ ਸਾਰੇ ਪਿੰਡਾਂ ਦੇ ਵਿੱਚ ਬਿਜਲੀ ਨਹੀਂ ਪਹੁੰਚੀ ਸੀ ਤੇ ਜੇ ਕਿਸੇ ਪਿੰਡ ਵਿੱਚ ਪਹੁੰਚੀ ਸੀ ਤਾਂ ਕਿਸੇ ਟਾਵੇਂ ਟਾਵੇਂ ਦੇ ਘਰ। ਸੋ ਇਹਨਾਂ ਦੇ ਘਰ ਲਾਗੇ ਇੱਕ ਹੋਰ ਘਰ ਵਾਲਿਆਂ ਨੇ ਪੈਸੇ ਜਮ੍ਹਾਂ ਕਰਵਾ ਕੇ ਬਿਜਲੀ ਲਗਵਾ ਲਈ ਤੇ ਉਸ ਪਰਿਵਾਰ ਦਾ ਇੱਕ ਲੜਕਾ ਬਲਦੇਵ ਸਿੰਘ ਹੋਣਾਂ ਦਾ ਜਮਾਤੀ ਸੀ ਤੇ ਪੜ੍ਹਾਈ ਵਿੱਚ ਬਲਦੇਵ ਸਿੰਘ ਬੜਾ ਹੁਸ਼ਿਆਰ ਸੀ। ਉਸ ਦੋਸਤ ਦੇ ਘਰ ਵਾਲਿਆਂ ਨੇ ਸਰਦਾਰ ਬਲਦੇਵ ਸਿੰਘ ਨੂੰ ਕਿਹਾ ਕਿ ਤੇਰੇ ਘਰ ਬਿਜਲੀ ਦਾ ਪ੍ਰਬੰਧ ਨਹੀਂ ਹੈ ਤੇ ਤੂੰ ਰਾਤ ਨੂੰ ਸਾਡੇ ਘਰ ਆ ਜਾਇਆ ਕਰ ਤੇ ਦੋਵੇਂ ਭਰਾ ਇਕੱਠੇ ਬੈਠ ਕੇ ਪੜ੍ਹ ਲਿਆ ਕਰੋ। ਉਹਨਾਂ ਸੋਚਿਆ ਕਿ ਬਲਦੇਵ ਸਿੰਘ ਦੇ ਨਾਲ ਲੱਗ ਕੇ ਇਹ ਬੱਚਾ ਵੀ ਪੜ੍ਹਾਈ ਵਿੱਚ ਵਧੀਆ ਚੱਲ ਪਵੇਗਾ। ਸੋ ਇਹ ਜੁੱਟ ਚੰਗਾ ਬਣ ਗਿਆ। ਸੋ ਇੱਕ ਦਿਨ ਰਾਤ 9 ਕੁ ਵਜੇ ਦਾ ਵੇਲਾ ਸੀ ਤੇ ਗਰਮੀਆਂ ਦੇ ਦਿਨ ਸਨ। ਕਿਸੇ ਰੱਬ ਦਾ ਭਾਣਾ, ਬਿਜਲੀ ਦੀ ਤਾਰ ਨੰਗੀ ਰਹਿ ਗਈ ਤੇ ਜਦੋਂ ਬਲਦੇਵ ਸਿੰਘ ਬੈੱਡ ਸਵਿੱਚ ਨੂੰ ਇੱਕ ਪਾਸੇ ਕਰਨ ਲੱਗਾ ਤਾਂ ਉਸ ਨੰਗੀ ਤਾਰ ਨੂੰ ਉਸ ਦਾ ਹੱਥ ਲੱਗ ਗਿਆ ਤੇ ਬੜਾ ਕਰੰਟ ਪਿਆ। ਉਹ ਡਿੱਗ ਪਿਆ ਤੇ ਨੰਗੀ ਤਾਰ ਵਾਲਾ ਹਿੱਸਾ ਦੁਬਾਰਾ ਉਹਦੀ ਛਾਤੀ ਤੇ ਆ ਡਿੱਗਾ। ਦੁਬਾਰਾ ਕਰੰਟ ਨਾਲ ਉਹ ਬੇਹੋਸ਼ ਹੋ ਗਿਆ। ਉਸੇ ਘਰ ਦੀ ਇੱਕ ਲੜਕੀ ਨੇ ਬੜੀ ਫੁਰਤੀ ਨਾਲ ਤਾਰ ਪਰੇ ਹਟਾ ਦਿੱਤੀ, ਪਰ ਉਦੋਂ ਤੱਕ ਬਲਦੇਵ ਸਿੰਘ ਦੀ ਸੁੱਧ ਬੁੱਧ ਲਗਭਗ ਖਤਮ ਹੋ ਚੁੱਕੀ ਸੀ ਤੇ ਚਾਰੇ ਪਾਸੇ ਚੀਕ ਚਿਹਾੜਾ ਪੈ ਗਿਆ। ਬਲਦੇਵ ਸਿੰਘ ਦੇ ਘਰ ਵੀ ਖਬਰ ਹੋਈ। ਸਾਰਾ ਪਰਿਵਾਰ ਭੱਜਾ ਆਇਆ। ਮਿੱਟੀ ਹੋਏ ਬਲਦੇਵ ਸਿੰਘ ਨੂੰ ਮੋਢਿਆਂ ਤੇ ਚੁੱਕਿਆ ਤੇ ਉਸ ਦਾ ਪਰਿਵਾਰ ਉਸ ਨੂੰ ਆਪਣੇ ਘਰ ਲੈ ਗਏ।
ਤੇ ਪਰਿਵਾਰ ਦੇ ਜੀਵ ਦੌੜੇ ਦੌੜੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਕੋਲ ਗਏ। ਜਾ ਕੇ ਫਟਾਫਟ ਕੁਟੀਆ ਦਾ ਦਰਵਾਜ਼ਾ ਖੜਕਾਇਆ ਅਤੇ ਆਵਾਜ਼ਾਂ ਬਾਬਾ ਜੀ ਨੂੰ ਮਾਰੀਆਂ ਤੇ ਬਾਬਾ ਜੀ ਨੇ ਅੰਦਰੋਂ ਆਵਾਜ਼ ਦਿੱਤੀ ਤੇ ਦਰਵਾਜ਼ਾ ਖੋਲ੍ਹ ਕੇ ਇਹ ਪਰਿਵਾਰ ਰੋਂਦਿਆਂ ਕੁਰਲਾਉਂਦਿਆਂ ਸਾਰੀ ਘਟਨਾ ਬਾਬਾ ਜੀ ਨੂੰ ਦੱਸੀ। ਮਹਾਂਪੁਰਖ ਬਾਬਾ ਜੀ ਅੰਤਰ ਧਿਆਨ ਬੈਠੇ ਸੁਣਦੇ ਰਹੇ। ਫਿਰ ਕੁਝ ਦੇਰ ਚੁੱਪ ਰਹੇ ਤੇ ਕਹਿਣ ਲੱਗੇ, ਜਾਓ ਘਰ ਨੂੰ, ਉਹ ਠੀਕ ਹੈ। ਉਸ ਨੂੰ ਫੜ ਕੇ ਲੈ ਚੱਲੇ ਸਾਂ ਨਾ, ਮੋੜ ਲਿਆਂਦਾ ਹੈ। ਸਾਡਾ ਬੱਚੂ, ਸਾਡਾ ਬੱਚੂ ਸੀ, ਕਾਲ ਦੇ ਮੂੰਹ ਚੋਂ ਕੱਢ ਕੇ ਲਿਆਂਦਾ ਹੈ। ਜਾਓ, ਉਹ ਹੁਣ ਠੀਕ ਆ। ਘਰ ਆਏ ਤਾਂ ਕੁਝ ਦੇਰ ਬਾਅਦ ਬਲਦੇਵ ਸਿੰਘ ਨੇ ਅੱਖਾਂ ਖੋਲ੍ਹ ਲਈਆਂ। ਅਗਲੇ ਸਵੇਰ ਬਾਬਾ ਜੀ ਨੂੰ ਘਰ ਬੁਲਾ ਕੇ ਲਿਆਂਦਾ। ਹੋਰ ਜਿਸ ਵੀ ਮਾਈ ਭਾਈ ਸੱਜਣ ਨੂੰ ਪਤਾ ਲੱਗਾ, ਸਭ ਪਤਾ ਲੈਣ ਆਏ। ਸਾਰੀ ਸੰਗਤ ਨੂੰ ਗੁਰੂ ਕਾ ਲੰਗਰ ਬਣਾ ਕੇ ਛਕਾਇਆ ਤੇ ਸੰਤਾਂ ਨੇ ਵੀ ਬੜੇ ਪਿਆਰ ਦੇ ਨਾਲ ਉਸ ਪਰਿਵਾਰ ਦੇ ਘਰੋਂ ਲੰਗਰ ਛਕਿਆ। ਸੋ ਇਸ ਤਰ੍ਹਾਂ ਮਹਾਂਪੁਰਖਾਂ ਦੇ ਕੋਲ ਜੁਗਤੀ ਅਤੇ ਪਾਵਰ ਹੁੰਦੀ ਹੈ ਕਿ ਕਿਸੇ ਜੀਵ ਦਾ ਭਲਾ ਕਰਨਾ ਹੋਵੇ, ਕਿਸੇ ਜੀਵ ਦੇ ਸਵਾਸ ਮੋੜਨੇ ਹੋਣ, ਤਾਂ ਉਹ ਮਹਾਂਪੁਰਖ ਆਪਣੀ ਮਿਹਰ ਦੇ ਨਾਲ ਸੋ ਮੁਰਦੇ ਨੂੰ ਵੀ ਜੀਂਦਾ ਕਰ ਸਕਦੇ ਹਨ। ਸੋ ਭਾਈ ਆਓ ਆਪਾਂ ਵੀ ਬਾਬਾ ਜੀ ਦਾ ਬਚਨ ਮੰਨੀਏ, ਮਲ ਪਾਖੰਡ ਦੇ ਤਿਆਗ ਕਰਕੇ ਗੁਰੂ ਵਾਲੇ ਬਣੀਏ। ਸੋ ਬੋਲਦਿਆਂ ਚਾਲਦਿਆਂ ਹੋਈਆਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।